ਹੁਣ ਵੀ ਅੱਜ ਪਿੰਡ ਪਾਖਰਪੁਰਾ ਅਤੇ ਪਿੰਡ
ਸਰਦਾਰ ਜਸਪਾਲ ਸਿੰਘ ਢਿੱਲੋਂ, ਐਸਐਸਡੀਐਸਓ ਰਜਿਕਾ, ਸਿੰਦਰ ਸਿੰਘ ਜੀ ਐਸਐਸਪੀ ਰਜਿਕਾ ਨੂੰ welcome ਕਰਨ ਵਾਸਤੇ ਸਾਡੇ ਪਿੰਡ ਦੇ ਬੱਚੇ ਜਿਹੜੇ welcome ਕਰ ਰਹੇ ਨੇ ਉਹਨਾਂ ਦਾ। ਅਸੀਂ ਸਰਦਾਰ ਸਿੰਦਰ ਸਿੰਘ ਜੀ ਦਾ ਇੱਥੇ ਪਹੁੰਚਣ ਤੇ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਆਏ ਹੋਏ ਸਾਡੇ ਮੁੱਖ ਮਹਿਮਾਨ ਸਾਹਿਬ, ਬਾਕੀ ਸਭ ਦਾ ਆਉਣ ਤੇ ਇੱਥੇ welcome ਕਰਨ ਸਰਦਾਰ ਕੁਲਦੀਪ ਸਿੰਘ ਕਾਹਲੋਂ।
ਬਹੁਤ ਹੀ ਧੰਨਵਾਦ ਮਨੋਹਰ ਰੰਧਾਵਾ ਜੀ। ਮੈਂ ਦਿਲਾਂ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਪਾਖਰਪੁਰ ਦੀ ਧਰਤੀ ਤੇ ਪਹੁੰਚਣ ਤੇ ਸਾਡੇ ਬਹੁਤ ਹੀ ਸਤਿਕਾਰ
ਗੁਰਮੀਤ ਸਿੰਘ ਬਾਈ ਜੀ, ਸਾਡੇ ਪੰਜਾਬ ਪੁਲਿਸ ਦੇ ਹੋਰ ਵੀ ਆਲਾ ਅਫਸਰ ਜਿਹੜੇ ਕਿ ਇਹਨਾਂ ਟੀਮਾਂ ਦਾ ਇੰਟਰੋਡਕਸ਼ਨ ਕਰਨ ਵਾਸਤੇ ਪਹੁੰਚੇ ਨੇ।
ਕਿਹੜੀ ਕਲਾਸ ਪੜ੍ਹਦੇ ਹੋ?
ਇਹ ਮੈਚ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਅਬਦਾਲ ਅਤੇ ਪਿੰਡ ਮਰੜ ਦੀਆਂ ਟੀਮਾਂ ਦਰਮਿਆਨ ਚੌਦਾਂ ਸਾਲ ਤੋਂ ਛੋਟੇ ਬੱਚੇ ਜਿਹੜੇ ਉਹਨਾਂ ਦੇ ਦਰਮਿਆਨ ਕਰਵਾਇਆ ਜਾ ਰਿਹਾ।
ਕਿਹੜਾ ਸਕੂਲ ਹੈ ਤੁਹਾਡਾ?
ਪਿੰਡ ਮਰੜ ਦੀ ਟੀਮ ਇਸ ਵੇਲੇ ਇੱਕ ਜ਼ੀਰੋ ਦੇ ਨਾਲ ਅੱਗੇ ਚੱਲ ਰਹੀ ਹੈ ਇਹ ਮੈਚ।
ਕਿਹੜੀ ਕਲਾਸ ਹੈ?
ਇਸ ਤੋਂ ਪਹਿਲਾ ਮੈਚ ਇੱਕ ਸੈਮੀਫਾਈਨਲ ਮੈਚ ਜਿਹੜਾ ਹਾਲੀਵੁੱਡ ਅਕੈਡਮੀ ਅਰਬੋ ਚੰਡੀ ਅਤੇ
ਆਜੋ ਸਰ, ਫੋਟੋ ਤੇ ਯਾਦਗਾਰ।
ਖਿਡਾਰੀ ਸਰਦਾਰ ਸਤਿੰਦਰ ਸਿੰਘ ਆਈਪੀਐਸ ਐਸਐਸਪੀ ਅੰਮ੍ਰਿਤਸਰ ਦੇ ਆਪ ਨੂੰ ਸਨਮਾਨਿਤ ਕਰਦੇ ਹੋਏ ਸਭ ਨੂੰ ਵੀ ਅਹ ਸਰਦਾਰ ਸਤਿੰਦਰ ਸਿੰਘ ਜੀ ਵੱਲੋਂ ਗਿਆਰਾਂ ਹਜ਼ਾਰ ਰੁਪਏ ਦਿੱਤਾ ਗਿਆ। ਸਾਰਿਆਂ ਨੂੰ ਤਾੜੀ ਮਾਰ ਕੇ ਇਹਨਾਂ ਦਾ ਚਾਲੀ ਸਾਲ ਤੋਂ ਉੱਪਰ ਵਾਲੀ ਦੋਨੋਂ ਟੀਮ ਤਲਵੰਡੀ ਘੁੰਮਣ ਅਤੇ ਸਾਰੇ ਹੀ ਕੋਈ ਪੰਜਾਬ ਪੁਲਿਸ ਜਾਂ ਕੋਈ ਆਰਮੀ ਚੋਂ ਰਿਟਾਇਰ ਨੇ ਜਿਹੜੇ ਇਸ ਗਰਾਊਂਡ ਦੀ ਸੇਵਾ ਕਰਦੇ ਨੇ ਤੇ ਬੱਚਿਆਂ ਨੂੰ ਉਤਸ਼ਾਹਿਤ ਕਰਦੇ ਨੇ। ਖਿਡਾਰੀਆਂ ਨੂੰ, ਨੌਜਵਾਨਾਂ ਨੂੰ, ਤਾਂ ਜੋ ਅਸੀਂ ਆਪਣੇ ਇਸ
ਜੀ ਜੀ ਅੱਜ ਇੱਕ ਅਵੇਅਰਨੈਸ ਕੈਂਪ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਲਗਾਇਆ ਗਿਆ ਹੈ। ਇਹ ਡਰੱਗਸ ਤੋਂ ਨੌਜਵਾਨਾਂ ਨੂੰ ਅਵੇਅਰ ਕਰਨਾ ਔਰ ਇਲਾਕੇ ਦੇ ਮੋਹਤਬਰਾਂ ਤੋਂ ਇਸ ਬਾਰੇ ਸਹਿਯੋਗ ਮੰਗਣਾ ਤਾਂ ਕਿ ਅਸੀਂ ਇਹ ਲੜਾਈ ਅਸੀਂ ਜਿੱਤ ਸਕੀਏ। ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿੱਥੇ ਕਿ ਪੁਲਿਸ ਦਾ ਕੰਮ ਡਰੱਗਸ ਨੂੰ ਫੜਨਾ, ਸਮਗਲਰਾਂ ਨੂੰ ਫੜਨਾ, ਉਹਦੇ ਨਾਲ ਨਾਲ ਇਹ ਵੀ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਅਸੀਂ ਲੋਕਾਂ 'ਚ ਇਸ ਦਾ ਅਵੇਅਰਨੈਸ ਵੀ ਪਹੁੰਚਾਈਏ ਕਿ ਨਸ਼ੇ ਕਿੱਦਾਂ ਜ਼ਿੰਦਗੀਆਂ ਨੂੰ ਬਰਬਾਦ ਕਰ ਰਹੇ ਆ ਔਰ ਕਿੱਦਾਂ ਅਸੀਂ ਇਕਜੁੱਟ ਹੋ ਕੇ ਇਹਨਾਂ ਦੇ ਖਿਲਾਫ ਲੜ ਸਕਦੇ ਹਾਂ। ਉਸ ਲੜੀ ਦੇ ਵਿੱਚ ਹੀ ਅੱਜ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਵਿੱਚ ਹਰ ਸਬ ਡਿਵੀਜ਼ਨ 'ਚ ਪ੍ਰੋਗਰਾਮ ਚੱਲ ਰਹੇ ਆ ਔਰ ਸਾਨੂੰ ਅ, ਪੰਜਾਬ ਸਰਕਾਰ ਵੱਲੋਂ ਸਫੀਸ਼ੀਐਂਟ ਫੰਡਸ ਦਿੱਤੇ ਗਏ ਆ ਇਸ ਅਵੇਅਰਨੈਸ ਚੀਜ਼ ਨੂੰ ਲੋਕਾਂ 'ਚ ਅੱਗੇ ਵਧਾਉਣ ਲਈ, ਤਾਂ ਕਿ ਇਹਦੇ 'ਚ ਅਸੀਂ ਇੱਕ ਡਿਸਾਈਸਿਵ ਅਸੀਂ ਲੜਾਈ ਲੜ ਕੇ ਤੇ ਨੌਜਵਾਨ ਨੂੰ, ਪੰਜਾਬ ਨੂੰ ਅਸੀਂ ਇਸ ਕੋਹੜ ਤੋਂ ਬਚਾ ਸਕੀਏ। ਸ਼ੁਕਰੀਆ।
ਸਰ, ਇਹ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ ਆ?
ਦੇਖੋ, ਜਿਹੜਾ ਪੁਲਿਸ ਨੇ ਸਮਗਲਰਾਂ ਨੂੰ ਫੜਨਾ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਨੀਆਂ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਨੀ, ਉਹ ਤਾਂ ਅਸੀਂ ਕਰ ਰਹੇ ਹਾਂ। ਇਹਦੇ ਨਾਲ ਨਾਲ ਜਿਹੜਾ ਲੋਕਾਂ 'ਚ ਜਾਗਰੂਕਤਾ ਪੈਦਾ ਕਰਨੀ, ਇਹ ਵੀ ਬਹੁਤ ਜ਼ਰੂਰੀ ਹੈ। ਜੇ ਨੌਜਵਾਨ ਬੱਚੇ, ਜਿਹੜੇ ਕਿ ਨਵੀਂ ਪੀੜ੍ਹੀ ਆ, ਇਹਨਾਂ ਨੂੰ ਇਸ ਨਸ਼ਿਆਂ ਦੇ ਕੋਹੜ ਬਾਰੇ ਪਤਾ ਹੋਊਗਾ ਤਾਂ ਹੀ ਇਸ ਚੀਜ਼ ਤੋਂ ਇਹ ਦੂਰ ਰਹਿ ਸਕਦੇ ਆ। Thank you.
Tejveer Singh.
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ?
ਅਸੀਂ ਪੰਜਾਬ ਸਰਕਾਰ ਦਾ ਔਰ ਪੰਜਾਬ ਪੁਲਿਸ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਐਂਟੀ ਡਰੱਗਸ ਕੈਂਪੇਨਿੰਗ ਦਾ ਕ- ਸ਼ੁਰੂ ਕੀਤਾ ਤੇ ਸਾਡੇ ਪਿੰਡ ਨੂੰ ਚੁਣਿਆ ਗਿਆ ਵਾ ਹਾਕੀ ਦੇ ਟੂਰਨਾਮੈਂਟ ਵਾਸਤੇ।
ਕਿੰਨੀਆਂ ਟੀਮਾਂ ਨੇ ਭਾਗ ਲਿਆ ਜੀ?
ਇਸ ਵਿੱਚ ਟੋਟਲ ਛੇ ਟੀਮਾਂ ਨੇ ਭਾਗ ਲਿਆ।
ਹਾਂਜੀ।
ਤੇ ਜਿਨ੍ਹਾਂ ਵਿੱਚੋਂ ਹੋਲੀਡੇ ਇਨ ਵਾਲੀਬਾਲ ਹਰਕ੍ਰਿਸ਼ਨ ਪਬਲਿਕ ਇਹ ਫਸਟ ਆਈ ਆ।
ਅੱਛਾ ਜੀ।
ਤੇ ਉਧਰੋਂ ਪਾਖਰਪੁਰ ਨੇ ਫਸਟ ਕੀ ਆਏ ਆ।
ਤੇ ਸਰਕਾਰ ਦੇ ਉਪਰਾਲੇ ਨੂੰ ਤੁਸੀਂ ਕਿਵੇਂ ਲ-
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਮੰਨਦੇ ਔਰ ਖਾਸ ਕਰਕੇ ਅਸੀਂ ਪੰਜਾਬ ਪੁਲਿਸ ਦਾ ਐਸਐਸਪੀ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਚੁਣਿਆ ਤੇ ਦੌਰਾ ਕੀਤਾ।